ਹਾਂਜੀ ਵੀਰੋ, ਕੀ ਹਾਲ ਚਾਲ ਆ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਪਿਆਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਫਲਾਈ ਵੀਲ ਆਪਾਂ ਕੱਸਤਾ, ਕਲੱਚ ਪਲੇਟ, ਕਿਉਂਕਿ ਇਹ ਡਬਲ ਦੀ ਸੀਗੀ, ਇਹ ਹੈਗਾ ਸਿੰਗਲ, ਤਾਂ ਕਰਕੇ ਨਾ ਇੱਕ ਕਲੱਚ ਪਲੇਟ ਉਹੀ ਪਾਤੀ ਆ, ਇੱਕ ਇਹਦੀ ਨਵੀਂ ਪਾਤੀ ਸੋਨਾਲੀਕਾ ਦੀ ਜਿਹੜੀ ਪੈਣੀ ਸੀਗੀ। ਠੀਕ ਹੈ ਜੀ। ਤੇ ਹੁਣ ਇਧਰੋਂ ਲੱਗੇ ਆ ਅੱਜ ਫਿੱਟ ਕਰਨ, ਕਿਉਂਕਿ ਸ਼ਾਫਟ ਦੇ ਸਾਈਜ਼ ਦਾ ਲਿਆਂਦਾ ਸੀ ਨਾ ਬੈਰਿੰਗ। ਹੁਣ ਕਰਦੇ ਫਿੱਟ ਅੱਜ, ਤੇ ਬਣੇ ਰਹੋ ਵੀਡੀਓ ਨਾਲ। ਅੱਜ ਜੋੜ ਦੇਣਾ ਸੁੱਖ ਚਾਹੀਦੀ, ਫਿਰ ਚੱਕਦੇ ਟਾਪਾ, ਧੋਵਾਂਗੇ ਵੀ, ਕੇਰਾਂ ਜੋੜ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ ਕੀ ਕੀ ਸਿਸਟਮ ਤੇ ਕਿਵੇਂ ਕਿਵੇਂ ਕੀ ਕੀ ਗੱਲਬਾਤ ਬਣਦੀ ਆ। ਹੁਣ ਭਰ ਲਾ, ਉਹਦਾ ਲਾਈ ਚੱਲ ਨਾਲ ਦੀ ਨਾਲ ਦੇ। ਹੁਣ ਭਰ ਲਾ ਹੁਣ। ਚੱਲ ਚੱਲ ਚੱਲ, ਬਸ ਰੋਕ, ਉਹਦਾ ਲਾ ਦੇ। ਹੁਣ ਇਧਰੋਂ ਆ ਜਾ। ਇੱਕ ਮਿੰਟ, ਉਹਦਾ ਲਾ ਦੇ ਇੱਧਰ।
ਲਾਤਾ।
ਹੁਣ ਇੱਧਰ ਆ ਜਾ। ਪ੍ਰਧਾਨ, ਬਾਹਲਾ ਦਬਾਅ ਨਾ ਕਰੀ, ਚੰਗਾ। ਚੱਲ ਮਿੱਤਰੋ, ਹਿੱਸਾ ਲਾਤਾ ਨਾਲ ਤੇ ਹੁਣ ਕਰਦੇ ਆ ਕਸਾਈ। ਕੇਰਾਂ ਨਟ ਲਾ ਲਈਏ, ਫਿਰ ਇਹਦਾ ਗੇਅਰ ਗੂਰ ਕੇਰਾਂ ਅੱਜ ਸਟਾਰਟ ਕਰਨਾ ਕਰਨਾ, ਬਾਕੀ ਟਾਪੇ ਟੁੱਪੇ ਬਾਅਦ ਚੋਂ ਚੱਕਣੇ ਇਹਦੇ। ਬਸ ਹੁਣ ਤਾਂ ਸੈਲਫ ਮਾਰਨੀ ਆ ਤੇ ਨਾਲੇ ਫਿਰ ਦੇਖਦੇ ਆ, ਵੀਡੀਓ ਨਾਲ ਬਣੇ ਰਹੋ ਬਸ। ਦੇਖ ਲਓ ਮਿੱਤਰੋ ਵੀ ਉਹੀ ਹਿੱਸਾ ਬਣੂ। ਕਿਹੜਾ ਹੈਰੀ ਇਹ?
ਹੈਂ?
ਕਿਹੜਾ ਬਣਨਾ ਹੈ? 35 65 ਬਾਈ।
ਸੋਨਾਲੀਕਾ 65 ਬਾਈ। ਹਾਂ, ਜੂਪੀਟਰ 65 ਬਾਈ ਬਣਨਾ ਨੇ।
ਆ ਵੇਖ ਵੇਖ ਹੀ ਹੈਰਾਨ ਹੋਣ ਵੀ ਇਹ ਬਣ ਕੀ ਗਈ ਯਾਰ। ਵੀ ਮਿਸਤਰੀ ਵੀ ਘਰੇ ਹੀ ਇਕੱਠੇ ਹੋਏ ਆ ਤੇ ਮਿਸਤਰੀ ਹੈ ਕਿਹੜਾ ਕਿਹੜਾ?
ਜਦੋਂ ਇਹਦੀਆਂ ਜਦੋਂ ਇਹਦੇ ਬਈ ਆਪਾਂ ਟਰਬੋ ਫਿੱਟ ਕਰਤਾ।
ਟਰਬੋ ਲਾਉਣਾ?
ਜਮਾਂ ਜਮਾਂ।
ਅੱਛਾ ਯਾਰ।
ਟਰਬੋ ਫਿੱਟ ਕਰਤਾ ਤੇ ਉਸ ਤੋਂ ਬਾਅਦ ਪੰਪ ਦੀ ਸੈਟਿੰਗ ਸੈੱਟ ਕਰਤੀ।
ਯਾਨੀ ਕਿ ਹੁਣ ਅੱਗ ਹੀ ਕਢਾਉਣੀ ਇਹਦੇ ਨਾਲ।
ਜਮਾਂ ਜਮਾਂ ਬਾਈ ਜਮਾਂ।
ਤੇ ਗਾਂਹ ਆਪਣੇ ਪਿੰਡ ਦਾ ਟੋਚਨ ਮੁਕਾਬਲਾ ਵੀ ਆਉਂਦਾ ਬਈ।
ਟਰਾਲੀ ਖਿੱਚ ਮੁਕਾਬਲਾ ਬਾਈ।
ਹਾਂ, ਟਰਾਲੀ ਖਿੱਚ ਮੁਕਾਬਲਾ।
ਉਸ ਮੁਕਾਬਲੇ ਤੇ ਬਾਈ ਅਸੀਂ ਛੱਡਾਂਗੇ ਜ਼ਰੂਰ, ਭਾਵੇਂ ਜਿੱਤ ਹੋਵੇ ਭਾਵੇਂ ਹਾਰ ਹੋਵੇ।
ਹਾਰ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਚੱਲ ਉਹਨਾਂ ਦੇ ਬਰਾਬਰ ਤਾਂ ਆਪਾਂ ਕੀਤਾ ਨਹੀਂਗਾ।
ਹਾਂ,
ਪਰ ਉੱਥੇ ਮੇਲੇ ਤੇ ਵੇਖਣਗੇ ਵੀ ਹਾਂ ਯਾਰ ਟਰੈਕਟਰ ਹੈ ਕਿਹੜਾ।
ਹਾਂ, ਹੈ ਕੀ ਚੀਜ਼ ਹੈ ਤੇ ਕੀਤਾ ਕੀ ਹੈ।
ਜੋੜ ਜੋੜਨ ਤੋਂ ਬਾਅਦ ਬਈ ਦੇਖ ਲਿਆ, ਇੱਥੇ ਜਿਹੜੀ ਇਹਦੀ ਸ਼ਾਫਟ ਸੀਗੀ ਸਿਰੇ ਨਹੀਂ ਪਹੁੰਚਦੀ ਸੀਗੀ, ਉਹ ਖੋਲ੍ਹ ਕੇ ਫਰਾਈ ਵੀਲ, ਪ੍ਰੈਸ਼ਰ ਪਲੇਟ ਫਿਰ ਅਸੀਂ ਹੋਰ ਲੈ ਕੇ ਆਂਦੀ ਹੁਣ। ਹਾਂ, ਵੀਲ ਤਾਂ ਸਾਰਾ ਹੀ ਆ ਗਿਆ, ਹੁਣ ਲਿਆਂਦਾ ਹੋਰ। ਇਹ ਚੜਾਉਣੇ ਸਿਰੇ, ਚੜ੍ਹਾ ਕੇ ਜੋੜ ਲਾ ਕੇ ਅਤੇ ਫੇਰ ਚੈੱਕ ਕਰਾਂਗੇ। ਇਹਦੇ 'ਚ ਜਾਣੀ ਕਿ ਪਹਿਲਾਂ ਵੀ ਇਹੀ ਗੱਲ ਹੁੰਦੀ ਆਈ ਆ, ਇਕੱਲਾ ਹਿੱਸਾ ਲਿਆ ਕੇ ਅਤੇ ਜੋੜਨ ਨਾਲ ਕੁਛ ਨਹੀਂ ਬਣਨਾ, ਹਜੇ ਸੈਟਿੰਗਾਂ ਇਹਦੀਆਂ ਬਹੁਤ ਕਰਨੀਆਂ ਪੈਣੀਆਂ। ਪਰ ਐਂਡ 'ਤੇ ਜਿਹੜੀ ਚੀਜ਼ ਫਿਰ ਖਰਚੇ ਖੁਰਚੇ ਨਹੀਂ ਦੇਖੇ ਜਾਂਦੇ ਹੁੰਦੇ, ਜਦੋਂ ਚੀਜ਼ ਬਣਾਉਣੀ ਆ ਅਤੇ ਜਿਹੜੀ ਚੀਜ਼ ਐਂਡ 'ਤੇ ਬਣਨੀ ਆ ਉਹ ਸਿਰਾ ਬਣੂਗੀ, ਇੰਨਾ ਆਪਾਂ ਨੂੰ ਪਤਾ, ਭਰੋਸਾ ਵੀ ਆ ਪਰਮਾਤਮਾ 'ਤੇ। ਅਤੇ ਜਾਣੀ ਕਿ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਨਿੱਤ ਨਵੀਂ ਚੀਜ਼ ਹੀ ਆਉਣੀ ਆ ਅਤੇ ਕੋਈ ਵਧੀਆ ਗੱਲ ਹੀ ਦੱਸਾਂਗੇ, ਕੋਈ ਮਾੜੀ ਨਹੀਂ ਗੀ, ਹੈ ਨਾ। ਅਤੇ ਚਲੋ ਜੀ, ਧੰਨਵਾਦ, ਓਕੇ, ਮਿਲਦੇ ਹਾਂ ਹੁਣ ਕੱਲ੍ਹ ਨੂੰ। ਧੰਨਵਾਦ ਜੀ।